ਪੰਨੂ ਮਾਮਲੇ ਦੇ ਵਿੱਚ ਅਮਰੀਕਾ ਦੀ ਅਦਾਲਤ ਨੇ ਵੀ ਹੁਣ ਇਨਕਾਰਨਾਮਾ ਪੇਸ਼ ਕਰ ਦਿੱਤਾ ਹੈ। ਜਿੱਥੇ ਲੰਘੇ ਦਿਨਾਂ ਦੇ ਵਿੱਚ ਖਬਰ ਸਾਹਮਣੇ ਆ ਰਹੀ ਸੀ ਕਿ nikhil gupta ਦੇ ਵਕੀਲ ਵੱਲੋਂ ਪਾਈ ਪਟੀਸ਼ਨ ਦੇ ਉੱਤੇ ਅਮਰੀਕੀ ਸਰਕਾਰ ਜਿਹੜੀ ਹੈ ਉਹ ਇਨਕਾਰ ਪ੍ਰਗਟ ਕਰਦੀ ਪਈ ਹੈ, ਉੱਥੇ ਹੀ ਹੁਣ ਅਮਰੀਕਾ ਦੇ ਕੋਰਟ ਨੇ ਵੀ ਇਸ ਨੂੰ ਖਾਰਜ ਕਰ ਦਿੱਤਾ ਔਰ ਇਸ ਨੂੰ ਗੈਰ ਕਾਨੂੰਨੀ ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਦਸਤਾਵੇਜ਼ੀ ਸਬੂਤ ਮੰਗੇ ਜਾ ਰਹੇ ਨੇ nikhil gupta ਦੇ ਵਕੀਲ ਦੇ ਵੱਲੋਂ, nikhil gupta ਦੇ ਵੱਲੋਂ ਇਸ ਕੇਸ ਨੂੰ ਰਿਪਰੈਜ਼ੈਂਟ ਕਰਨ ਦੇ ਵਾਸਤੇ, ਉਸੇ ਨੂੰ ਲੈ ਕੇ ਇਹ ਸਬੂਤ ਪੇਸ਼ ਨਹੀਂ ਕੀਤੇ ਜਾ ਸਕਦੇ, ਯਾਨੀ ਕਿ ਸਬੂਤ ਜਿਹੜੇ ਦਸਤਾਵੇਜ਼ੀ ਸਬੂਤ ਹੈ ਉਹ ਨਹੀਂ ਦਿੱਤੇ ਜਾ ਸਕਦੇ। ਉਹ ਪੇਸ਼ੀ ਤੋਂ ਬਾਅਦ ਹੀ, ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀ, ਅਮਰੀਕੀ ਸਰਕਾਰ ਨੇ ਕਿਹਾ ਸੀ, ਉਸੇ ਤਰ੍ਹਾਂ ਇਹ ਸਬੂਤ ਪੇਸ਼ੀ ਤੋਂ ਬਾਅਦ, ਦੋਸ਼ ਆਇਤ ਹੋਣ ਤੋਂ ਬਾਅਦ ਹੀ ਦਿੱਤੇ ਜਾ ਸਕਦੇ ਨੇ। ਅਜੇ nikhil gupta ਇਸ ਸਿਚੁਏਸ਼ਨ ਦੇ ਵਿੱਚ, ਇਸ ਕੰਡੀਸ਼ਨ ਦੇ ਵਿੱਚ ਹਰਗਿਜ਼ ਨਹੀਂ ਨੇ ਕਿ ਉਹਨਾਂ ਨੂੰ ਇਹ ਸਬੂਤ ਜਿਹੜੇ ਨੇ ਉਹ ਪੇਸ਼ ਕੀਤੇ ਜਾਣ। ਖੈਰ, ਤੁਹਾਨੂੰ ਦੱਸ ਦਈਏ ਕਿ ਲੰਘੇ ਦਿਨੇ ਖਬਰ ਸਾਹਮਣੇ ਆ ਰਹੀ ਸੀ ਕਿਉਂਕਿ ਅਪੀਲ ਜਿਹੜੀ ਹੈ ਉਹ 4 ਜਨਵਰੀ ਨੂੰ ਪਾਈ ਗਈ ਸੀ, 2024 ਦੀ 4 ਜਨਵਰੀ ਨੂੰ ਅਪੀਲ ਪਾਈ ਗਈ ਸੀ। ਚੈੱਕ ਰਿਪਬਲਿਕ ਦੇ ਚੈੱਕ ਅਥਾਰਟੀਜ਼ ਦੀ ਹਿਰਾਸਤ ਦੇ ਵਿੱਚ nikhil gupta ਔਰ ਉੱਥੇ ਜੇਲ੍ਹ ਦੇ ਵਿੱਚ ਬੰਦ ਹੈ। ਵਕੀਲ ਵੱਲੋਂ ਇਹ ਅਪੀਲ ਪਾਈ ਗਈ ਸੀ ਅਮਰੀਕੀ ਕੋਰਟ ਦੇ ਵਿੱਚ, ਪਰ ਅਮਰੀਕੀ ਕੋਰਟ ਨੇ ਵੀ ਹੁਣ ਉਸ ਨੂੰ ਇਨਕਾਰ ਕਰ ਦਿੱਤਾ। ਪਹਿਲਾਂ ਅਮਰੀਕਾ ਸਰਕਾਰ ਨੇ ਇਨਕਾਰ ਕੀਤਾ ਸੀ ਉਸ ਉੱਤੇ ਤੇ ਹੁਣ ਅਮਰੀਕਾ ਦੀ ਅਦਾਲਤ ਵੱਲੋਂ ਵੀ ਇਸ ਨੂੰ ਨਾਕਾਰ ਦਿੱਤਾ ਗਿਆ, ਕਹਿ ਦਿੱਤਾ ਗਿਆ ਕਿ ਹੁਣ ਪੇਸ਼ੀ ਤੋਂ ਬਾਅਦ, ਜਿਸ ਤਰ੍ਹਾਂ ਸਰਕਾਰ ਦਾ ਹੁਕਮ ਸੀਗਾ, ਪੇਸ਼ੀ ਤੋਂ ਬਾਅਦ ਔਰ ਦੋਸ਼ ਆਇਤ ਹੋਣ ਤੋਂ ਬਾਅਦ ਹੀ ਜਿਹੜੇ ਸਬੂਤ ਨੇ ਉਹ ਪੇਸ਼ ਕੀਤੇ ਜਾ ਸਕਦੇ ਨੇ। 4 ਜਨਵਰੀ ਨੂੰ ਪਟੀਸ਼ਨ ਪਾਈ ਗਈ ਸੀ, ਦੱਸਣਯੋਗ ਹੈ ਕਿ 4 ਜਨਵਰੀ ਨੂੰ ਪਟੀਸ਼ਨ ਪਾਈ ਗਈ ਸੀ, ਉਸ ਉੱਤੇ 10 ਜਨਵਰੀ ਨੂੰ ਅਮਰੀਕੀ ਸਰਕਾਰ ਦਾ ਇਹ ਦਾਅਵਾ ਕਰ ਦਿੱਤਾ ਗਿਆ ਸੀ ਕਿ ਇਸ ਮਾਮਲੇ ਦੇ ਵਿੱਚ ਸਬੂਤ ਉਦੋਂ ਤੱਕ ਨਹੀਂ ਪੇਸ਼ ਹੋਣਗੇ ਜਦ ਤੱਕ nikhil gupta ਅਦਾਲਤ ਵਿੱਚ ਪੇਸ਼ ਹੋ ਕੇ ਉਸ ਉੱਤੇ ਦੋਸ਼ ਆਇਤ ਨਹੀਂ ਹੁੰਦੇ, ਉਸ ਦੀ ਪੇਸ਼ੀ ਨਹੀਂ ਹੁੰਦੀ, ਉਦੋਂ ਤੱਕ ਇਹ ਸਬੂਤ ਨਹੀਂ ਦਿੱਤੇ ਜਾਣਗੇ। ਖੈਰ, ਹੁਣ ਅਦਾਲਤ ਨੇ ਵੀ ਉਸ ਉੱਤੇ ਹਾਮੀ ਭਰ ਦਿੱਤੀ ਹੈ। ਅਮਰੀਕਾ ਦੇ ਇੱਕ ਜੱਜ ਵਿਕਟਰ ਮਾਰੇਰੋ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਆ ਕਿ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਅਮਰੀਕੀ ਸਰਕਾਰ ਦਾ ਦਾਅਵਾ ਸੀ ਉਸੇ ਤਰ੍ਹਾਂ ਦੋਸ਼ ਆਇਤ ਹੋਣ ਤੋਂ ਬਾਅਦ ਸਬੂਤ ਪੇਸ਼ ਕੀਤੇ ਜਾ ਸਕਦੇ ਨੇ। ਅਜੇ ਉਹ ਬਿਲਕੁਲ ਇਸ ਸਥਿਤੀ ਦੇ ਵਿੱਚ ਨਹੀਂ ਕਿ ਉਹਨਾਂ ਨੂੰ ਇਹ ਸਬੂਤ, ਦਸਤਾਵੇਜ਼ੀ ਸਬੂਤ ਦਿੱਤੇ ਜਾਣ। ਤੁਹਾਨੂੰ ਦੱਸ ਦਈਏ ਕਿ nikhil gupta ਦੇ ਖਿਲਾਫ ਇਲਜ਼ਾਮ ਨੇ ਕਿ nikhil gupta, ਜੋ ਕਿ ਭਾਰਤੀ ਮੂਲ ਦਾ ਇੱਕ ਵਿਅਕਤੀ ਹੈ, ਉਸ ਨੇ ਪੰਨੂ ਮਾਮਲੇ ਦੇ ਵਿੱਚ, ਯਾਨੀ ਕਿ gurpatwant pannu ਦੇ ਕਤਲ ਨੂੰ ਪਲਾਨ ਕੀਤਾ, ਉਸ ਦੀ ਸਾਜ਼ਿਸ਼ ਘੜੀ ਹੈ ਔਰ ਇਸ ਦੇ ਵਿੱਚ ਭਾਰਤ ਸਰਕਾਰ ਦੇ ਵਿੱਚ ਕੰਮ ਕਰਨ ਵਾਲਾ ਇੱਕ ਮੁਲਾਜ਼ਮ ਵੀ nikhil gupta ਨਾਲ ਸ਼ਾਮਲ ਹੈਗਾ ਆ। ਇਹ ਇਲਜ਼ਾਮ ਅਜੇ ਤੱਕ ਲਗਾਏ ਜਾ ਚੁੱਕੇ ਨੇ। ਲਗਾਤਾਰ ਸਬੂਤਾਂ ਦੀ ਮੰਗ ਕੀਤੀ ਜਾ ਰਹੀ ਹੁੰਦੀ ਹੈ। ਅਮਰੀਕਾ ਦਾ ਦਾਅਵਾ ਹੈ ਕਿ ਉਸ ਦੇ ਕੋਲ ਸਾਰੇ ਸਬੂਤ ਮੌਜੂਦ ਨੇ, ਪਰ ਜਦੋਂ nikhil gupta ਦੇ ਵਕੀਲ ਨੇ ਸਬੂਤ ਮੰਗੇ ਤੇ ਉਸ ਤੋਂ ਬਾਅਦ ਉਸ ਨੂੰ ਇਨਕਾਰ ਕਰ ਦਿੱਤਾ ਗਿਆ। ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਸਬੂਤ ਉਸ ਵੇਲੇ ਦਿੱਤੇ ਜਾਣਗੇ ਜਦੋਂ ਦੋਸ਼ ਆਇਤ ਹੋ ਜਾਣਗੇ, ਪੇਸ਼ੀ ਹੋ ਜਾਵੇਗੀ। ਹੁਣ ਆਉਣ ਵਾਲਾ ਸਮਾਂ ਇਸ ਮਾਮਲੇ ਦੇ ਵਿੱਚ ਕੀ ਲਿਆਉਂਦਾ, ਇਹ ਵੇਖਣ ਵਾਲੀ ਗੱਲ ਹੈ, ਕਿਉਂਕਿ ਵੱਡੇ ਇਲਜ਼ਾਮ ਲੱਗੇ ਹੋਏ ਨੇ। ਪੰਨੂ ਕਤਲ ਦੀ ਕੋਸ਼ਿਸ਼ ਦੇ ਵਿੱਚ ਸਾਜ਼ਿਸ਼ ਘੜਤਾ ਦੱਸਿਆ ਜਾ ਰਿਹਾ ਆ nikhil gupta ਨੂੰ, ਔਰ ਉਸੇ ਦੇ ਵਿੱਚ nikhil gupta ਇਸ ਵੇਲੇ ਚੈੱਕ ਅਥਾਰਟੀਜ਼ ਦੀ ਹਿਰਾਸਤ ਦੇ ਵਿੱਚ ਹੈ। ਚੈੱਕ ਅਥਾਰਟੀਜ਼ ਦੀ ਹਿਰਾਸਤ ਦੇ ਵਿੱਚ ਹੋਣ ਦੇ ਬਾਵਜੂਦ ਵੀ nikhil gupta ਦੇ ਕੇਸ ਵਿੱਚ ਕੀ ਅਪਡੇਟਸ ਆਉਂਦੇ ਨੇ ਔਰ ਨਾਲ ਦੀ ਨਾਲ ਅਦਾਲਤ ਦੇ ਵਿੱਚ ਕਦੋਂ ਪੇਸ਼ ਕੀਤਾ ਜਾਂਦਾ nikhil gupta ਨੂੰ, ਅਮਰੀਕੀ ਅਦਾਲਤ ਦੇ ਵਿੱਚ ਪੇਸ਼ ਕਦੋਂ ਹੋਵੇਗਾ nikhil gupta, ਔਰ ਕੀ ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟਸ ਆਉਣਗੇ, ਇਹ ਮਾਮਲਾ ਕਿਸ ਹੱਦ ਤੱਕ ਜਾ ਕੇ ਰੁਕੇਗਾ, ਹਰ ਇੱਕ ਚੀਜ਼ ਦੱਸਦੇ ਰਵਾਂਗੇ। ਔਰ ਤੱਕ ਲਈ ਬਣੇ ਰਹੋ one india Punjabi ਤੇ।
Subscribe to One India channel and never miss an update.